ਜਿਹੜੇ ਸਾਹ ਨੇ, ਬਾਕੀ ਦਾ ਜੋ ਜੀਵਨ ਦਾ ਹਿੱਸਾ ਹੈ, ਉਹ ਗੁਰੂ ਦੀ ਯਾਦ ਦੇ ਵਿੱਚ ਲੰਘ ਜਾਵੇ। ਇਸ ਕਰਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ, ਜਦੋਂ ਵੀ ਸਤਿਗੁਰੂ ਜੀ ਦੀ ਗੋਦ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਕੀਰਤਨ ਸਰਵਣ ਕਰਨੇ ਹਨ, ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਕਥਾ ਵਿਚਾਰ ਸਰਵਣ ਕਰਨੀ ਹੈ, ਉਹ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰਨੀ ਹੈ ਤਾਂ ਕਿ ਸਾਡੇ ਹਿਰਦੇ ਦੇ ਵਿੱਚ ਵਸ ਜਾਏ ਔਰ ਸਾਡੀ ਜ਼ਿੰਦਗੀ ਦਾ ਬਾਕੀ ਦਾ ਹਿੱਸਾ ਵੀ ਇਸੇ ਤਰ੍ਹਾਂ ਭਾਗਾਂ ਵਾਲਾ ਹੋ ਜਾਏ। ਕਿਉਂਕਿ ਇੱਥੇ ਬੈਠ ਕੇ ਘੜੀਆਂ ਨੂੰ ਅਮੋਲਕ ਕਰ ਲਿਆ। ਔਰ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਵੀ ਜਦੋਂ ਵੀ ਤੁਸੀਂ ਉਸ ਪ੍ਰਮਾਤਮਾ ਦੀ ਯਾਦ ਦੇ ਵਿੱਚ ਜੁੜੋ, ਸਤ ਸੰਗਤ ਵਿੱਚ ਬੈਠੋ ਤੇ ਮਨੋਵਿਰਤੀਆਂ ਨੂੰ ਇਕਾਗਰ ਕਰਕੇ ਬੈਠੋ, ਸੁਰਤੀ ਨੂੰ ਇਕਾਗਰ ਕਰਕੇ ਬੈਠੋ, ਤਾਂ ਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੱਲਾ ਕੱਲਾ ਬੋਲ ਸਾਡੇ ਹਿਰਦੇ ਦੇ ਵਿੱਚ ਵਸ ਜਾਏ ਔਰ ਸਾਡੀਆਂ ਇਹ ਸਤ ਸੰਗਤ ਦੀਆਂ ਘੜੀਆਂ, ਇਹ ਸਮਾਂ ਤੇ ਸਾਡਾ ਭਾਗਾਂ ਵਾਲਾ ਹੋਵੇ ਹੀ, ਔਰ ਬਾਕੀ ਦਾ ਜ਼ਿੰਦਗੀ ਦਾ ਹਿੱਸਾ ਜੋ ਅਸੀਂ ਸੰਸਾਰ ਦੇ ਕਾਰ ਵਿਹਾਰ ਕਰਦਿਆਂ ਘਰ ਦੇ ਵਿੱਚ ਬਾਹਰ ਬਤੀਤ ਕਰਨਾ ਹੈ, ਉਹ ਵੀ ਸਾਡਾ ਗੁਰੂ ਚਰਨਾਂ ਦੇ ਵਿੱਚ ਲੇਖੇ ਲੱਗ ਜਾਵੇ। ਕਿਉਂਕਿ ਗੁਰੂ ਦੀ ਬਾਣੀ ਦਾ ਜੋ ਬਚਨ ਹੈ, ਗੁਰੂ ਦਾ ਜੋ ਸਾਨੂੰ ਉਪਦੇਸ਼ ਹੈ, ਉਹ ਹੈ ਸਾਸ ਸਾਸ ਸਿਮਰੋ ਗੋਬਿੰਦ। ਹਰੇਕ ਸਾਹ ਦੇ ਨਾਲ ਸਾਨੂੰ ਸਿਮਰਨ ਦਾ ਆਦੇਸ਼ ਹੈ ਮਹਾਰਾਜ ਵੱਲੋਂ। ਪਾਤਸ਼ਾਹ ਕਹਿੰਦੇ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਸਵਾਸ ਵੀ ਸਾਡਾ ਬਿਰਥਾ ਨਹੀਂ ਜਾਣਾ ਚਾਹੀਦਾ। ਸੋ ਇਸ ਕਰਕੇ ਸਾਨੂੰ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਘੱਟੋ ਘੱਟ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਆ, ਇਕਾਗਰ ਚਿੱਤ ਹੋ ਕੇ ਸ਼ਾਂਤ ਸਾਵਧਾਨ ਹੋ ਕੇ ਬੈਠੀਏ। ਸੋ ਆਓ।